ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਪੱਟੀ ਸਦੀਕ ਵਿਖੇ ਅੱਜ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ, ਸ਼ਹੀਦ ਊਧਮ ਸਿੰਘ ਦੇ 85ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਸ਼ਹੀਦੀ ਦਿਹਾੜੇ ਤੇ ਖੂਨਦਾਨ ਕੈਂਪ ਆਜ਼ਾਦ ਕਿਸਾਨ ਮੋਰਚੇ ਵੱਲੋਂ ਦੇ ਸੰਯੋਗ ਨਾਲ, ਵਿਸ਼ੇਸ਼ ਸੰਯੋਗ ਨਾਲ ਲਗਾਇਆ ਗਿਆ। ਹਰ ਸਾਲ ਦੀ ਤਰ੍ਹਾਂ ਇਹ ਸਾਲ ਚੌਥਾ ਕੈਂਪ ਲਗਾਇਆ ਗਿਆ ਪੱਟੀ ਸਦੀਕ ਦੇ ਵਿੱਚ। ਪਹਿਲਾਂ ਵੀ ਅਸੀਂ ਲੋਕ ਭਲਾਈ ਦੇ ਕਾਰਜ ਕਰਦੇ ਰਹਿੰਦੇ ਹਾਂ। ਉਸ ਦੇ ਸੰਬੰਧੀ ਪਿਛਲੇ ਸਮੇਂ ਵੀ ਜਿਹੜਾ ਨਸ਼ਾ ਛੁਡਾਊ ਰੈਲੀ ਹੋ ਗਈ, ਕੈਂਪ ਹੋ ਗਏ, ਅੱਖਾਂ ਦੇ ਕੈਂਪ ਹੋ ਗਏ, ਜਾਂ ਕਿਸੇ ਦੀ ਗਰੀਬ ਦੀ ਛੱਤ ਡਿੱਗ ਗਈ, ਕੋਈ ਪਵਾਈ ਆ, ਬੱਸ ਸਟੈਂਡ ਤੇ ਪਾਣੀ ਦਾ ਪ੍ਰਬੰਧ ਕਰਦੇ ਰਹੇ ਆ। ਕਿਸੇ ਕਾਰਨਾਂ ਕਰਕੇ ਸਾਡੀ ਕਮੇਟੀ ਬਹੁਤ ਤਕੜੀ ਹੁੰਦੀ ਸੀ, ਕੋਈ ਰਾਜਨੀਤੀ ਕਹਿ ਲਈਏ ਜਾਂ ਪਿੰਡ ਦਾ ਕੁਛ ਵੀ ਕਹਿ ਲਈਏ, ਉਹ ਥੋੜ੍ਹਾ ਚਿਰ ਚੱਲੀ, ਥੋੜ੍ਹੀ ਉੱਤਰ ਗਈ। ਪਰ ਫਿਰ ਵੀ ਅਸੀਂ ਬਹੁਤ ਘੱਟ ਗਿਣਤੀ ਦੇ ਸੇਵਾਦਾਰ ਹੋਣ ਦੇ ਕਾਰਨ ਵੀ ਅਸੀਂ ਜਿਹੜੀ ਸੇਵਾ ਹੈਗੀ ਆ ਆਪਦੀ ਬਰਕਰਾਰ ਰੱਖਦੇ ਹਾਂ। ਅਸੀਂ ਕਿਸੇ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਰੱਖਦੇ, ਨਾ ਸਾਨੂੰ ਇਹ ਹੈ ਵੀ ਅਸੀਂ ਕੱਲ੍ਹ ਨੂੰ ਸਰਪੰਚ ਬਣਨਾ, ਨਾ ਸਾਨੂੰ ਇਹ ਹੈ ਵੀ ਅਸੀਂ ਕੱਲ੍ਹ ਰਾਜਨੀਤੀ, ਅਸੀਂ ਸਿਰਫ ਸੇਵਾ ਦੇ ਕਰਕੇ ਹੀ ਉਹ ਵੀ ਕਰਦੇ ਹਾਂ, ਸੇਵਾ ਦੇ ਕਾਰਜ ਕਰਦੇ ਹਾਂ। ਅੱਜ ਜਿਹੜਾ ਖੂਨਦਾਨ ਦੇ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਆਜ਼ਾਦ ਕਿਸਾਨ ਮੋਰਚਾ ਦੇ ਸੂਬਾ ਪ੍ਰਧਾਨ ਸ਼੍ਰੀ ਮਨੋਜ ਕੁਮਾਰ ਗੋਦਾਰਾ ਜੀ ਦੇ ਪਹੁੰਚਣ ਤੇ ਇੱਥੇ ਤਹਿ ਦਿਲੋਂ
ਜੈ ਜਵਾਨ, ਜੈ ਕਿਸਾਨ ਸਾਥੀਓ, ਅੱਜ ਆਪਾਂ ਇੱਥੇ ਸਾਰੇ ਸ਼ਹੀਦ ਊਧਮ ਸਿੰਘ ਜੀ, ਸਾਡੇ ਕੌਮ ਦੇ, ਸਾਡੇ ਭਾਰਤ ਦੇਸ਼ ਦੇ ਸੂਰਵੀਰ ਯੋਧੇ ਹੋਏ ਹੈ, ਉਹਨਾਂ ਦਾ ਸ਼ਹੀਦੀ ਦਿਵਸ ਮਨਾਉਣ ਤੇ ਨਸ਼ਾ ਵਿਰੋਧੀ ਜਾਗਰੂਕਤਾ ਸੈਮੀਨਾਰ ਦੇ ਸੰਬੰਧ ਵਿੱਚ ਆਪਾਂ ਇੱਥੇ ਪਹੁੰਚੇ ਹਾਂ। ਔਰ ਇਸ ਕੈਂਪ ਦੇ ਵਿੱਚ ਚੌਧਰੀ ਮਨੋਜ ਕੁਮਾਰ ਗੋਦਾਰਾ ਜੀ, ਸੂਬਾ ਪ੍ਰਧਾਨ, ਸਿਵਲ ਹਸਪਤਾਲ ਤੋਂ ਖੂਨਦਾਨ ਜਿਹੜਾ ਲੈਂਦੀ ਟੀਮ ਦੇ ਇੰਚਾਰਜ ਸਾਹਿਬ ਗੁਰਮੇਲ ਸਿੰਘ ਜੀ, ਪੱਟੀ ਸਦੀਕ ਚੌਂਕੀ ਤੋਂ ਆਏ ਨੇ ਔਰ ਸਾਰੇ ਪਿੰਡ ਦੇ ਮੇਰੇ ਸਾਹਮਣੇ ਬੈਠੇ ਸਾਥੀਓ, ਆਪਾਂ ਇੱਕ ਵਾਰੀ ਇਨਕਲਾਬੀ ਨਾਅਰੇ ਲਾਈਏ, ਕਿਉਂਕਿ ਅੱਜ ਸਾਡੇ ਦੇਸ਼ ਦੇ ਸੂਰਵੀਰ ਯੋਧੇ ਦਾ ਸ਼ਹੀਦੀ ਦਿਵਸ ਹੈ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪ੍ਰਣਾਮ ਸ਼ਹੀਦਾਂ ਨੂੰ! ਪ੍ਰਣਾਮ ਸ਼ਹੀਦਾਂ ਨੂੰ! ਸਤਿਕਾਰਯੋਗ ਸਾਥੀਓ, ਸਾਡਾ ਦੇਸ਼ ਜਿਹੜਾ ਬਹੁਤ ਲੰਮਾ ਸਮਾਂ ਮੁਗਲਾਂ ਦਾ ਤੇ ਅੰਗਰੇਜ਼ਾਂ ਦਾ ਗੁਲਾਮ ਰਿਹਾ ਔਰ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਅਨੇਕਾਂ ਸੂਰਬੀਰ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ। ਪਰ ਉਹਦੇ ਵਿੱਚ ਜਿਹੜਾ ਸਭ ਤੋਂ ਵੱਧ ਯੋਗਦਾਨ ਸੀ, ਉਹ ਸਾਡੇ ਪੰਜਾਬ ਦੇ ਸੂਰਬੀਰ ਯੋਧਿਆਂ ਦਾ ਸੀ। ਭਗਤ ਸਿੰਘ ਜੀ, ਸੁਖਦੇਵ ਸਿੰਘ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਊਧਮ ਸਿੰਘ ਜੀ, ਸਤਪਾਲ ਕਿਚਲੂ ਜੀ, ਤੋ ਇਸ ਤਰ੍ਹਾਂ ਗਦਰੀ ਬਾਬੇ, ਬਾਬਾ ਸੋਹਣ ਸਿੰਘ ਭਕਨਾ ਜੀ, ਕਾਮਾਗਾਟਾ ਮਾਰੂ ਜੀ, ਮਤਲਬ ਬਹੁਤ ਸਾਰੇ ਸੂਰਬੀਰ ਯੋਧੇ ਹੋਏ ਜਿਹੜੇ ਉਹ ਸਾਡੇ ਪੰਜਾਬ ਦੀ ਧਰਤੀ ਤੋਂ ਪੈਦਾ ਹੋਏ।
ਕਿਉਂਕਿ ਭਾਰਤ ਜਿਹੜਾ ਸੀ ਇੱਕ ਸੋਨੇ ਦੀ ਚਿੜੀਆ ਦਾ ਦੇਸ਼ ਸੀ, ਜਿਹਨੂੰ ਹਰ ਤਰ੍ਹਾਂ ਦਾ ਲੁਟੇਰਾ ਲੁੱਟਣ ਵਾਸਤੇ ਸਾਡੇ ਅੰਗਰੇਜ਼ਾਂ ਨੇ ਘੱਟੋ ਘੱਟ 200 ਸਾਲ ਸਾਡੇ ਤੇ ਰਾਜ ਕੀਤਾ। ਇੱਕ ਛੋਟੀ ਜਿਹੀ ਕੰਪਨੀ ਲੈ ਕੇ, ਉਹ ਈਸਟ ਇੰਡੀਆ ਕੰਪਨੀ ਲੈ ਕੇ ਆਏ, ਉਹਦੇ ਰਾਹੀਂ ਉਹਨਾਂ ਨੇ ਆਪਣਾ ਰਾਜ ਜਿਹੜਾ ਸਥਾਪਿਤ ਕੀਤਾ। ਕਾਰਨ ਇਹ ਸੀ ਸਾਡੇ ਜਿਹੜੇ ਭਾਰਤ ਦੇ ਲੋਕ ਸੀ ਉਹ ਵੱਖ-ਵੱਖ ਰਿਆਸਤਾਂ ਦੇ ਵਿੱਚ ਵੰਡੇ ਹੋਏ ਸੀ ਤੇ ਉਹ ਇਕੱਠੇ ਨਹੀਂ ਸੀ ਤੇ ਅੰਗਰੇਜ਼ਾਂ ਦੀ ਨੀਤੀ ਸੀ ਪਾੜੋ ਤੇ ਰਾਜ ਕਰੋ। ਉਹ ਅੰਗਰੇਜ਼ਾਂ ਤੋਂ ਆਜ਼ਾਦੀ ਲੈਣ ਵਾਸਤੇ ਸਾਡੇ ਦੇਸ਼ ਦੇ ਲੋਕਾਂ ਨੇ ਜਲਿਆਂਵਾਲੇ ਬਾਗ ਦੇ ਵਿੱਚ ਇੱਕ ਇਕੱਠ ਕੀਤਾ 1919 ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ। ਤਾਂ ਉੱਥੇ ਜਿਹੜਾ ਡਾਇਰ ਉਹਨਾਂ ਦਾ ਆਇਆ ਸੀ, ਉਹਨੇ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ ਔਰ ਅਨੇਕਾਂ ਜਿਹੜੇ ਸਾਡੇ ਭਾਰਤੀ ਲੋਕ ਸੀਗੇ, ਜਿਹੜੇ ਇਨਸਾਫ ਪਸੰਦ ਲੋਕ ਸੀਗੇ, ਉਹਨਾਂ ਨੂੰ ਬੇਗੁਨਾਹਾਂ ਨੂੰ ਕਤਲੇਆਮ ਕਰ ਦਿੱਤਾ ਗਿਆ। ਤਾਂ ਸ਼ਹੀਦ ਊਧਮ ਸਿੰਘ ਵੀ ਸੁਨਾਮ 'ਚ ਪੈਦਾ ਹੋਇਆ ਸੀ। ਇਹਦਾ ਪਰਿਵਾਰ ਵੀ ਜਿਹੜਾ ਸੀ ਉਹ ਦੇਸ਼ ਦੀ ਆਜ਼ਾਦੀ ਦੇ ਨਾਲ ਸੰਬੰਧਿਤ ਜਿਹੜੇ ਸੁਤੰਤਰਤਾ ਸੈਨਾਨੀ ਸੀ ਉਹਨਾਂ ਦੀ ਸੇਵਾ 'ਚ ਲੱਗੇ ਰਹਿੰਦੇ ਸੀ, ਉਹਨਾਂ ਨਾਲ ਰਲਦੇ ਮਿਲਦੇ ਸੀ। ਇਹਨਾਂ ਨੇ ਜਦੋਂ ਜਲਿਆਂਵਾਲੇ ਬਾਗ ਦਾ ਦੌਰਾ ਕੀਤਾ ਤਾਂ ਇਹਨਾਂ ਦੇ ਮਨ ਨੂੰ ਬੜੀ ਠੇਸ ਪਹੁੰਚੀ ਔਰ ਇਹਨਾਂ ਨੇ ਧਾਰ ਲਿਆ ਕਿ ਮੈਂ ਇਹਦਾ ਬਦਲਾ ਜ਼ਰੂਰ ਲੈਣਾ ਹੈ। ਔਰ 21 ਸਾਲ ਇਹਨਾਂ ਨੇ ਉਹ ਬਦਲਾ ਲੈਣ ਦਾ ਇੰਤਜ਼ਾਰ ਕੀਤਾ ਵੀ ਕਦੋਂ ਮੇਰੇ ਸਾਹਮਣੇ ਉਹ ਜਨਰਲ ਡਾਇਰ ਆਵੇ ਤੇ ਮੈਂ ਉਹਦਾ, ਸਾਡੇ ਭਾਰਤ ਦੇ ਬੇਗੁਨਾਹ ਲੋਕਾਂ ਦਾ, ਜਿਨ੍ਹਾਂ ਨੇ ਸਾਡੇ ਭਾਰਤ ਮਾਤਾ ਦੀ ਗੋਦ ਨੂੰ ਛਲਨੀ ਕੀਤਾ, ਉਹਦਾ ਬਦਲਾ ਲਵਾਂ। ਤਾਂ 1940 ਦੇ ਵਿੱਚ ਇਹਨਾਂ ਨੇ ਜਨਰਲ ਡਾਇਰ ਨੂੰ ਗੋਲੀ ਮਾਰ ਕੇ ਉਡਾ ਦਿੱਤਾ ਤੇ ਗ੍ਰਿਫਤਾਰੀ ਦਿੱਤੀ। ਹੁਣ ਤੁਸੀਂ ਹਿਸਾਬ ਲਾ ਲਓ ਵੀ ਆਪਾਂ ਥੋੜ੍ਹੇ ਦਿਨਾਂ ਦੀ ਗੱਲ ਭੁੱਲ ਜਾਂਦੇ ਆ, ਪਰ ਇਹਨਾਂ ਨੇ 21 ਸਾਲ ਉਹ ਮਨ ਦੇ ਵਿੱਚ ਗੱਲ ਰੱਖੀ, ਮਨ ਦੇ ਵਿੱਚ ਕੀ ਸੀ ਵੀ ਆਪਣੇ ਦੇਸ਼ ਨੂੰ ਮੈਂ ਆਜ਼ਾਦ ਕਰਾਉਣਾ ਇਹਨਾਂ ਗੋਰਿਆਂ ਤੋਂ। ਅੱਜ ਆਪਾਂ ਇਸੇ ਕਰਕੇ ਉਹਨਾਂ ਨੂੰ ਯਾਦ ਕਰ ਰਹੇ ਹਾਂ ਕਿ ਉਹਨਾਂ ਨੇ ਕੁਰਬਾਨੀ ਦਿੱਤੀ ਹੈ। ਤਾਂ ਆਹ ਹੁਣ ਬਲਕਰਨ ਸਿੰਘ ਜੀ ਗੱਲ ਕਰਕੇ ਹਟੇ ਵੀ ਸਾਡੀ ਕਮੇਟੀ ਬਹੁਤ ਵਧੀਆ ਸੀ, ਪਰ ਅਸੀਂ ਥੋੜ੍ਹੇ ਰਹਿ ਗਏ। ਥੋੜ੍ਹੇ ਤਾਂ ਅਸੀਂ ਬਹੁਤ ਹਾਂ, ਕਿਉਂਕਿ ਜੇ ਇਹ ਗੱਲ ਭਗਤ ਸਿੰਘ ਹੋਰੀਂ ਸੋਚਦੇ ਵੀ ਅਸੀਂ ਤਾਂ ਨਿਗੂਣੇ ਜਿਹੇ ਬੰਦੇ ਹਾਂ ਤੇ ਸਾਡਾ ਦੇਸ਼ ਆਜ਼ਾਦ ਹੀ ਨਹੀਂ ਹੋਣਾ ਸੀਗਾ। ਤੋ ਕ੍ਰਾਂਤੀਕਾਰੀ ਤੇ ਇਨਕਲਾਬੀ ਲੋਕ ਆ ਜਿਹੜੇ, ਉਹ ਥੋੜ੍ਹੇ ਹੀ ਹੁੰਦੇ ਆ। ਤੁਸੀਂ ਥੋੜ੍ਹੇ ਨਹੀਂ, ਤੁਸੀਂ ਜਿਹੜੇ ਜਾਗਰੂਕ ਹੋ, ਤੁਸੀਂ ਬਹੁਤ ਹੋ, ਕਿਉਂਕਿ ਜਾਗਰੂਕ ਬੰਦਾ ਹੋਣਾ ਤੇ ਇਕੱਠ ਦਿਖਾਉਣਾ ਉਹ ਵੱਡੀ ਗੱਲ ਹੈ, ਪਰ ਜਾਗਰੂਕ ਹੋਣਾ ਇੱਕ ਵੱਖਰੀ ਗੱਲ ਹੈ। ਸੋ ਮੈਂ ਤਾਂ ਕਹਿੰਦਾ ਵਧਾਈ ਦੇ ਪਾਤਰ ਹੋ ਤੁਸੀਂ ਸਾਰੇ ਜਿੰਨੇ ਇੱਥੇ ਇਕੱਠੇ ਹੋਏ ਆ ਆਪਾਂ, ਵੀ ਆਪਾਂ ਕੈਂਪ ਲਾਇਆ ਅੱਜ, ਇਹ ਤੁਹਾਡਾ ਖੂਨਦਾਨ ਲੈਣ ਆਏ ਹੈ ਸਾਥੀ ਸਿਵਲ ਹਸਪਤਾਲ ਤੋਂ, ਤਾਂ ਉਹ ਤੁਹਾਡੇ ਖੂਨ ਦੇ ਨਾਲ ਨਾਲ ਕਿੰਨੀਆਂ ਹੀ ਜ਼ਿੰਦਗੀਆਂ ਜਿਹੜੀਆਂ ਉਹ ਬਚਾਈਆਂ ਜਾ ਸਕਦੀਆਂ। ਰੋਜ਼ ਐਕਸੀਡੈਂਟ ਹੁੰਦੇ ਆ ਜਾਂ ਆਪਰੇਸ਼ਨ ਹੁੰਦੇ ਆ, ਉੱਥੇ ਬਲੱਡ ਦੀ ਜ਼ਰੂਰਤ ਪੈਂਦੀ ਹੈ। ਤਾਂ ਸਾਡੇ ਅੱਜ ਦੇ ਦਿੱਤੇ ਖੂਨਦਾਨ ਦੇ ਨਾਲ ਅਨੇਕਾਂ ਜ਼ਿੰਦਗੀਆਂ ਜਿਹੜੀਆਂ ਉਹ ਮੌਤ ਦੇ ਮੂੰਹ ਚੋਂ ਬਚਾਈਆਂ ਜਾ ਸਕਦੀਆਂ। ਅਸੀਂ ਬੜੇ ਪੁੰਨ ਦਾ ਕੰਮ ਕਰ ਰਹੇ ਹਾਂ। ਸੋ ਜਿੰਨੇ ਵੀ ਸਾਥੀ ਖੂਨਦਾਨ ਅੱਜ ਕਰਨ ਆਏ ਹੈ, ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਖੂਨਦਾਨ ਕੀਤਾ। ਔਰ ਖੂਨਦਾਨ ਕਰਨ ਨਾਲ ਸਰੀਰ ਨੂੰ ਕੋਈ ਕਮਜ਼ੋਰੀ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ ਵੀ। ਇੱਕ ਹਫ਼ਤੇ ਦੇ ਵਿੱਚ ਸਾਡਾ ਖੂਨ ਹੈ ਜਿਹੜਾ ਉਹ ਉਸੇ ਮਾਤਰਾ ਵਿੱਚ ਫਿਰ ਪੂਰਾ ਹੋ ਜਾਂਦਾ ਹੈ ਔਰ 3 ਮਹੀਨਿਆਂ ਬਾਅਦ ਅਸੀਂ ਜਿਹੜਾ ਖੂਨ ਫਿਰ ਦੁਬਾਰਾ ਦਾਨ ਕਰ ਸਕਦੇ ਹਾਂ।
ਪਰ ਇਹਦੇ ਵਾਸਤੇ ਇਹ ਸਰੀਰ ਸਿਹਤਮੰਦ ਹੋਣਾ ਜ਼ਰੂਰੀ ਹੈ ਇੱਕ ਤਾਂ, ਦੂਜਾ ਕੋਈ ਨਸ਼ਾ ਨਾ ਕਰਦਾ ਹੋਵੇ ਤੇ ਉਹਨੂੰ ਕੋਈ ਗੰਭੀਰ ਬਿਮਾਰੀ ਨਾ ਹੋਵੇ। ਛੋਟੇ ਬਿਮਾਰ ਬਮੂਰ ਤਾਂ ਹੁੰਦੇ ਰਹਿੰਦੇ, ਕੋਈ ਗੰਭੀਰ ਬਿਮਾਰੀ ਨਾ ਹੋਵੇ, ਉਹ ਬੰਦਾ ਖੂਨਦਾਨ ਨਾ ਕਰੇ। ਸਵਸਥ ਬੰਦਾ ਜਿਹੜਾ ਉਹ ਆਪਣਾ ਖੂਨਦਾਨ ਕਰ ਸਕਦਾ ਹੈ। ਦੂਜਾ ਜਿਹੜਾ ਆਪਣਾ ਸੈਮੀਨਾਰ ਅੱਜ ਨਸ਼ਾ ਵਿਰੋਧੀ ਕੈਂਪ ਜਿਹੜਾ ਆਪਾਂ ਲਾਇਆ ਹੈ, ਉਹਦੇ ਸੰਬੰਧ ਵਿੱਚ ਆਪਾਂ ਥੋੜ੍ਹੀ ਜਿਹੀ ਚਰਚਾ ਕਰ ਲਈਏ। ਨਸ਼ਾ ਜਿਹੜਾ, ਰਾਜਨੀਤਿਕ ਪਾਰਟੀ ਦੀ ਆਪਾਂ ਗੱਲ ਕਰੀਏ ਤਾਂ ਇੱਕ ਦੂਜੇ ਨੂੰ ਦੋਸ਼ ਦਿੰਦੀਆਂ ਹੈ ਵੀ ਉਹ ਲੈ ਕੇ ਆਇਆ, ਇਹਨੇ ਖਤਮ ਨਹੀਂ ਕੀਤਾ, ਉਹ ਲੈ ਕੇ ਆਇਆ, ਫਲਾਣਾ ਲੈ ਕੇ ਆਇਆ। ਆਪਾਂ ਉਹਨਾਂ ਗੱਲਾਂ 'ਚ ਨਹੀਂ ਜਾਂਦੇ ਕਿਉਂਕਿ ਉਹ ਰਾਜਨੀਤਿਕ ਮੁੱਦੇ, ਆਪਾਂ ਕਿਹੜਾ ਇੱਥੇ ਕੋਈ ਰਾਜਨੀਤੀ ਕਰਨਾ ਹੈ। ਮੈਂ ਤਾਂ ਆਪਣਾ ਇਹ ਵਿਚਾਰ ਦਿੰਦਾ ਵੀ ਆਪਾਂ ਪਹਿਲਾਂ ਆਪਣਾ ਘਰ ਸੰਭਾਲੀਏ, ਕਿਉਂਕਿ ਨਸ਼ਾ ਆਮ ਹੋ ਗਿਆ। ਬਜ਼ੁਰਗਾਂ ਨੇ ਹੁਣੇ ਗੱਲ ਕੀਤੀ ਤੇ ਬੈਠਿਆਂ ਵੀ ਘਰ ਘਰ ਆ ਰਿਹਾ ਹੈ, ਆਪੇ ਦੇਣ ਆ ਜਾਂਦੇ ਆ। ਉਹਦੇ 'ਚ ਪੁਲਿਸ ਪ੍ਰਸ਼ਾਸਨ ਵੀ ਕੀ ਕਰੇ? ਕਿਉਂਕਿ ਜਦੋਂ ਮੈਂ ਮੰਨ ਲਓ ਮੈਂ ਨਸ਼ਾ ਕਰਦਾ, ਮੈਨੂੰ ਕੋਈ ਦੇਣ ਆ ਗਿਆ, ਮੈਂ ਰੋਕਿਆ ਹੀ ਨਹੀਂ ਤੇ ਪੁਲਿਸ ਮੈਨੂੰ ਥੋੜ੍ਹਾ ਰੋਕੂ। ਪੁਲਿਸ ਇੱਕ ਇੱਕ ਬੰਦੇ ਤੇ ਇੱਕ ਇੱਕ ਪੁਲਿਸ ਵਾਲਾ ਲਾ ਨਹੀਂ ਸਕਦੀ, ਜਾਂ ਕਿ ਗਲੀ ਤੇ ਲਾ ਨਹੀਂ ਸਕਦੀ। ਅਸੀਂ ਆਪਣਾ ਮਨ ਆਪ ਕੰਟਰੋਲ ਕਰਨਾ ਹੈ। ਮੈਂ ਕੋਈ ਵੀ ਨਸ਼ਾ ਮੈਨੂੰ ਬੀੜੀ ਸਿਗਰਟ ਦਾ, ਦਾਰੂ ਦਾ ਨਹੀਂ ਹੈ। ਮੈਂ ਰੋਜ਼ ਠੇਕੇ ਮੂਹਰੇ ਦੀ ਵੀ ਲੰਘਦਾ, ਮੈਂ ਦੁਕਾਨਾਂ ਮੂਹਰੇ ਦੀ ਵੀ ਲੰਘਦਾ, ਪਰ ਮੇਰਾ ਮਨ ਹੀ ਹੈ ਨਹੀਂ ਕਿ ਉਧਰ ਵੀ ਮੈਂ ਆਪਦੇ ਮਨ ਨੂੰ ਕੰਟਰੋਲ ਕੀਤਾ ਹੋਇਆ ਹੈ। ਜੇ ਅਸੀਂ ਆਪਣੇ ਮਨ ਨੂੰ ਕੰਟਰੋਲ ਕਰ ਲਾਂਗੇ ਤਾਂ ਆਪਾਂ ਇਸ ਅਲਾਮਾਤ ਆ ਜਿਹੜੀ ਬਿਮਾਰੀ ਹੈ ਜਿਹੜੀ ਤੇ ਆਪਾਂ ਰੋਕ ਲਾ ਸਕਦੇ ਹਾਂ ਤੇ ਇਹਨੂੰ ਆਪਾਂ ਖਤਮ ਕਰ ਸਕਦੇ ਹਾਂ। ਇਹਦੇ ਵਾਸਤੇ ਆਪਾਂ ਹੰਭਲਾ ਮਾਰ ਸਕਦੇ ਹਾਂ। ਆਪਣੇ ਆਂਢ ਗੁਆਂਢ ਕੋਈ ਬੰਦਾ ਨਸ਼ਾ ਕਰਦਾ ਹੈ, ਉਹਨੂੰ ਆਪਾਂ ਜਾਗਰੂਕ ਕਰ ਸਕਦੇ ਹਾਂ ਵੀ ਯਾਰ, ਇਹ ਤੇ ਨਸ਼ੇ ਨਾਲ ਤੈਨੂੰ ਆਹ ਬਿਮਾਰੀ ਲੱਗ ਸਕਦੀ ਹੈ, ਤੂੰ ਖਤਮ ਹੋ ਸਕਦਾ। ਆਪਾਂ ਦੇਖਦੇ ਹਾਂ ਨਸ਼ੇ ਵਾਲੇ ਬੱਚੇ ਦੀ ਉਮਰ ਕੋਈ ਜ਼ਿਆਦਾ ਨਹੀਂ ਹੈ, ਉਹ 30-40 ਸਾਲ ਤੋਂ ਵੱਧ ਜਿਉਂਦਾ ਨਹੀਂ ਰਹਿੰਦਾ। ਜਾਂ ਤਾਂ ਉਹ ਓਵਰਡੋਜ਼ ਦੇ ਨਾਲ ਮਰ ਰਹੇ ਹੈ, ਕਿਉਂਕਿ ਨਸ਼ਾ ਜਦੋਂ ਮਿਲਦਾ ਕਹਿੰਦਾ ਮੈਂ ਲਾ ਲਾਂ ਯਾਰ ਇੱਕ ਵਾਰੀ, ਬਾਅਦ 'ਚ ਦੇਖੀ ਜਾਊ, ਪਤਾ ਨਹੀਂ ਮਿਲੂ ਕਿ ਨਾ ਮਿਲੂ। ਉਹ ਜ਼ਿਆਦਾ ਲਾ ਲੈਂਦਾ ਤਾਂ ਵੀ ਮਰ ਗਿਆ, ਜੇ ਨਹੀਂ ਮਿਲਿਆ ਤਾਂ ਵੀ ਮਰ ਗਿਆ। ਦੋਨਾਂ ਪਾਸੇ ਮੌਤ ਹੈ। ਸੋ ਇਹਦੇ ਨਾਲੋਂ ਚੰਗਾ ਹੈ ਪਹਿਲਾਂ ਹੀ ਉਹ 'ਤੇ ਕੰਟਰੋਲ ਕੀਤਾ ਜਾਵੇ, ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ ਜਾਵੇ। ਜੇ ਕੋਈ ਸਾਨੂੰ ਮਿਲਦਾ ਹੈ, ਇਹਨਾਂ ਨੂੰ ਇਤਲਾਹ ਦਿੱਤੀ ਜਾਵੇ। ਇਹ ਡਾਕਟਰ ਆਪਣੇ ਮਹੇਸ਼ ਜੀ ਨੇ ਮਨੋਰੋਗ ਚਿਕਿਤਸਕ ਅਬੋਹਰ, ਜਿੱਥੇ ਨਸ਼ਾ ਛੁਡਾਊ ਹਸਪਤਾਲ ਵੀ ਬਣਿਆ ਵਿੱਚ ਹਸਪਤਾਲ ਦੇ ਆਪਣੇ, ਉੱਥੇ ਦਾਖਲ ਕਰਾ ਕੇ ਆਉਂਦੇ ਬੱਚਿਆਂ ਨੂੰ। ਪਰ ਅੱਗੇ ਆਪਾਂ ਨੂੰ ਆਪ ਆਉਣਾ ਪੈਣਾ ਜੋ ਨਸ਼ਾ ਕਰਨ ਲੱਗ ਗਿਆ। ਜਿਹੜਾ ਨਸ਼ਾ ਨਹੀਂ ਕਰਦਾ, ਅਸੀਂ ਤਾਂ ਕਹਿੰਦੇ ਹਾਂ ਬਹੁਤ ਵਧੀਆ ਹੈ, ਉਹ ਕਿਸੇ ਵੀ ਧਾਰਮਿਕ ਸੰਸਥਾ ਨਾਲ ਜੁੜੋ, ਕਿਸੇ ਵੀ ਸਮਾਜ ਭਲਾਈ ਸੰਸਥਾ ਨਾਲ ਜੁੜੋ, ਉਹਦੇ ਨਾਲ ਜੁੜਨ ਨਾਲ ਸਾਡਾ ਜਿਹੜਾ ਮਨ ਹੈ ਉਹ ਦੂਜੇ ਪਾਸੇ ਨਹੀਂ ਜਾਂਦਾ। ਨਸ਼ਾ ਨਾਲ ਮੌਤ ਕਿਉਂ ਹੋ ਰਹੀ ਹੈ? ਮੌਤ ਹੁੰਦੀ ਹੈ ਸਿੰਥੈਟਿਕ ਨਸ਼ਿਆਂ ਨਾਲ। ਜਿਹੜਾ ਕੁਦਰਤੀ ਖੇਤੀ ਹੁੰਦੀ ਸੀ, ਜਿਵੇਂ ਅਫੀਮ ਪੋਸਤ ਸੀਗਾ, ਆਪਣੇ ਰਾਜਸਥਾਨ 'ਚ ਮਿਲਦੇ ਤੇ ਠੇਕੇ ਸੀ ਉਹਨਾਂ ਦੇ, ਉਹਦੇ ਖਾਣ ਨਾਲ ਬੰਦਾ ਮਰਦਾ ਨਹੀਂ ਸੀਗਾ, ਉਹਦੇ ਖਾਣ ਨਾਲ ਬੰਦਾ ਕੰਮ ਕਰਦਾ ਸੀਗਾ ਤੇ ਨਾ ਹੀ ਉਹ ਲੁੱਟਾਂ ਖੋਹਾਂ ਕਰਦਾ ਸੀਗਾ। ਡਾਕਟਰ ਧਰਮਵੀਰ ਜੀ ਗਾਂਧੀ ਜੱਗਾ ਜੀ, ਜਗਜੀਤ ਸਿੰਘ ਜੱਗਾ ਜੀ ਸਾਡੇ ਸਾਥੀ ਨੇ ਮੁਕਤਸਰ ਸਾਹਿਬ ਤੋਂ, ਉਹਨਾਂ ਨੇ ਇੱਕ ਮੁਹਿੰਮ ਛੇੜੀ ਹੋਈ ਹੈ। ਪ੍ਰਧਾਨ ਮਨੋਜ ਕੁਮਾਰ ਗੋਦਾਰਾ ਜੀ ਨੇ ਵੀ ਸਾਡੇ ਹਲਕੇ ਦੀਆਂ 50 ਪੰਚਾਇਤਾਂ ਤੋਂ ਮਤਾ ਪਵਾ ਕੇ, ਇੱਕ ਸਾਰੇ ਪੰਚਾਇਤਾਂ ਤੋਂ ਇੱਕ ਮਤਾ ਪਵਾ ਕੇ, ਉਹ ਮਤਾ ਕੈਬਨਿਟ ਮੰਤਰੀ ਪੰਜਾਬ ਰਾਹੀਂ ਪੰਜਾਬ ਸਰਕਾਰ ਨੂੰ ਭੇਜਿਆ ਸੀ ਵੀ ਜਿਹੜਾ ਅਫੀਮ ਤੇ ਪੋਸਤ ਦੇ ਠੇਕੇ ਹੈ, ਉਹ ਪ੍ਰੈਕਟੀਕਲ ਤੌਰ ਤੇ ਇੱਕ ਵਾਰੀ ਖੋਲ੍ਹੇ ਜਾਣ। ਉਹ ਖੋਲ੍ਹਣ ਦਾ ਮਕਸਦ ਇਹੀ ਹੈ ਵੀ ਇਹ ਨਹੀਂ ਵੀ ਨਸ਼ਾ ਜਿਹੜਾ ਗਿਆ ਉਹਨੂੰ ਦੇਤਾ, ਪਹਿਲਾਂ ਬੰਦੇ ਦੀ ਚੈਕਿੰਗ ਕੀਤੀ ਜਾਵੇ, ਬੰਦਾ ਕਿੰਨੀ ਕੁ ਡੋਜ਼ ਨਾਲ ਉਹਦਾ ਕੰਮ ਚੱਲਦਾ ਹੈ। ਫਿਰ ਡਾਕਟਰ ਸਾਹਿਬ ਪਰਚੀ ਦੇਣ, ਉਹ ਪਰਚੀ ਤੇ ਉਹਨੂੰ ਉਸ ਤਰ੍ਹਾਂ ਦਾ ਨਸ਼ਾ ਜਿਹੜਾ ਮੁਹੱਈਆ ਕਰਾਇਆ ਜਾਵੇ, ਤਾਂ ਜੋ ਬੱਚੇ ਆਪਣੀ ਜ਼ਿੰਦਗੀ ਜਿਉਣ ਤੇ ਆਪਦਾ ਖੇਤੀਬਾੜੀ ਦਾ ਜਾਂ ਹੋਰ ਜਿਹੜਾ ਵੀ ਕੰਮ ਆ ਉਹ ਕਰ ਸਕਣ। ਤੇ ਵਿਸ਼ੇ ਨੂੰ ਲੈ ਕੇ ਅਸੀਂ ਚੱਲੇ ਹੋਏ ਆ ਔਰ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਵੀ ਉਹ ਜਿਹੜੇ ਸਾਡੇ 50 ਪੰਚਾਇਤਾਂ ਨੇ ਮਤੇ ਪਾਏ ਆ, ਲੋਕ ਸਭਾ ਦੇ ਵਿੱਚ ਇਹ ਮੁੱਦਾ ਗੂੰਜ ਚੁੱਕਿਆ ਹੈ, ਤਾਂ ਕਿਉਂ ਨਾ ਅਸੀਂ ਇੱਕ ਵਾਰੀ ਟਰਾਇਲ ਹੀ ਕੀਤਾ ਜਾਵੇ। ਅਸੀਂ ਨਹੀਂ ਕਹਿੰਦੇ ਉਹ ਨਸ਼ਾ ਉਹ ਵੀ ਹੈ, ਪਰ ਜਿਹੜਾ ਮੌਤ ਦਾ ਸੌਦਾਗਰ ਹੈ ਇੱਕ ਨਸ਼ਾ, ਉਹਦੇ ਨਾਲੋਂ ਕੁਝ ਇਹ ਬਿਹਤਰ ਹੈ, ਕਿਉਂਕਿ ਇਹ ਜ਼ਮੀਨ ਚੋਂ ਪੈਦਾ ਹੁੰਦਾ ਹੈ, ਜਿਹਨੂੰ ਅਸੀਂ ਕੁਦਰਤੀ ਖੇਤੀ ਕਹਿੰਦੇ ਹਾਂ, ਕੁਦਰਤੀ ਨਸ਼ਾ ਕਹਿੰਦੇ ਹਾਂ ਆਪਾਂ। ਜਿਹੜਾ ਸਿੰਥੈਟਿਕ ਨਸ਼ਾ ਹੈ, ਪਿੱਛੇ ਦਾਰੂ ਨਾਲ ਵੀ ਮਰ ਗਏ ਲੋਕ ਕਾਫੀ, ਜਲਾਲਾਬਾਦ, ਤਰਨ ਤਾਰਨ ਸਾਹਿਬ। ਉਹ ਕਿਉਂ ਮਰੇ ਹੈ? ਕਿਉਂਕਿ ਦਾਰੂ ਦੀ ਵੀ ਕੋਈ ਡੋਜ਼ ਨਹੀਂ, ਕਿੰਨੀ ਕੁ ਮਾਤਰਾ ਉਹ 'ਚ ਆ ਗਈ ਉਹ ਦਾਰੂ ਦੀ, ਆਪਾਂ ਨੂੰ ਤਾਂ ਆਪ ਨਹੀਂ ਪਤਾ ਕਿ ਪੀਤੀ ਵੀ ਨਹੀਂ, ਤੇ ਉਹ ਜ਼ਿਆਦਾ ਡੋਜ਼ ਨਾਲ ਉਹ ਬੰਦੇ ਮਰਦੇ ਆ। ਸੋ ਸਤਿਕਾਰਯੋਗ ਸਾਥੀਓ, ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ, ਆਪਣੇ ਆਂਢ ਗੁਆਂਢ 'ਚ ਕੋਈ ਨਸ਼ਾ ਕਰਦਾ ਤਾਂ ਉਹਨੂੰ ਜਾਗਰੂਕ ਕਰੋ, ਉਹਦੀ ਸਹਾਇਤਾ ਕਰੋ। ਉਹਨੂੰ ਇਹ ਨਾ ਕਹੋ ਯਾਰ ਇਹ ਨਸ਼ੇੜੀ ਹੈ, ਨਸ਼ੇੜੀ ਨਹੀਂ, ਉਹ ਮਨੋਰੋਗੀ ਹੈ ਬੱਚਾ, ਉਹਨੂੰ ਰੋਗ ਲੱਗ ਚੁੱਕਿਆ, ਉਹਨੂੰ ਰੋਗ ਤੋਂ ਖਹਿੜਾ ਛਡਾਉਣਾ ਉਹਦਾ। ਕਿਉਂਕਿ ਜੇ ਉਹਨੂੰ ਆਪਾਂ ਨਸ਼ੇੜੀ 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 ਕਹਾਂਗੇ ਤਾਂ ਉਹਦਾ ਸੁਭਾਅ ਜਿਹੜਾ ਚਿੜਚਿੜਾ ਹੋ ਜਾਂਦਾ ਬੱਚੇ ਦਾ। ਉਹਦੇ ਨਾਲ ਉਹਨੂੰ ਸਮਝਾਉਣਾ, ਬੁਝਾਉਣਾ, ਉਹਨੂੰ ਚੰਗੇ ਰਾਹ ਲਿਆਉਣਾ, ਇਹ ਸਾਡਾ ਫਰਜ਼ ਬਣਦਾ ਸਾਰਿਆਂ ਦਾ ਜੀ। ਕੁਦਰਤੀ ਕਿਸੇ ਪੁੱਠੇ ਰਾਹ ਪੈ ਗਿਆ, ਉਹਨੂੰ ਸਿੱਧੇ ਰਾਹ ਲਿਆਉਣਾ ਚਾਹੀਦਾ ਹੈ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੈ ਜਵਾਨ, ਜੈ ਕਿਸਾਨ, ਇਨਕਲਾਬ ਜਿੰਦਾਬਾਦ। ਹੁਣ ਮੈਂ ਬੇਨਤੀ ਕਰੂੰਗਾ ਚੌਧਰੀ ਮਨੋਜ ਕੁਮਾਰ ਗੋਦਾਰਾ ਜੀ ਨੂੰ, ਸੂਬਾ ਪ੍ਰਧਾਨ ਨੇ ਆਜ਼ਾਦ ਕਿਸਾਨ ਮੋਰਚਾ ਪੰਜਾਬ ਦੇ, ਉਹ ਆਪਣੇ ਵਿਚਾਰ ਸਾਂਝੇ ਕਰਨਗੇ। 2 ਮਿੰਟ ਰੋਕ ਲਓ ਚੌਧਰੀ, ਫਿਰ ਬਾਅਦ ਚ। ਬਸ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬੋਲੋ ਗੁਰੂ ਜੰਬੇਸ਼ਵਰ ਭਗਵਾਨ ਕੀ ਜੈ। ਜੈ ਜਵਾਨ, ਜੈ ਕਿਸਾਨ। ਸਭ ਤੋਂ ਪਹਿਲਾਂ ਅਸੀਂ ਅੱਜ ਸ਼ਰਧਾਂਜਲੀ ਭੇਂਟ ਕਰਨੀ ਹੈ ਸ਼ਹੀਦ ਸਰਦਾਰ ਊਧਮ ਸਿੰਘ ਜੀ ਨੂੰ। ਭੁੱਲ ਨਹੀਂ ਸਕਦੇ ਅਸੀਂ ਉਹਨਾਂ ਸ਼ਹੀਦਾਂ ਦਾ ਗੁਣ, ਜਿਨ੍ਹਾਂ ਨੇ ਸਾਡੀ ਆਜ਼ਾਦੀ ਵਾਸਤੇ ਬਦਲੇ ਲਏ ਚੁਣ ਚੁਣ। ਇਸ ਉਦਘੋਸ਼ ਨਾਲ ਮੈਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦਾ। ਨੰਬਰ 2 ਗੱਲ, ਸ਼ਰਧਾਂਜਲੀ ਸਮਾਗਮ ਦੇ ਤੌਰ ਦੇ ਉੱਤੇ ਵੱਖ-ਵੱਖ ਸਮੇਂ ਦੇ ਉੱਤੇ ਆਜ਼ਾਦ ਕਿਸਾਨ ਮੋਰਚਾ ਸਮਾਜ ਭਲਾਈ ਦੇ ਕੰਮ ਕਰਦਾ ਹੈ। ਗਊਸ਼ਾਲਾ, ਕੋਈ ਵੀ ਸਮਾਜਿਕ ਅਦਾਰਾ ਹੈ, ਕਿਤੇ ਕੋਈ ਔੜੀ ਪੈਂਦੀ ਹੈ, ਔਕੜ ਆਉਂਦੀ ਹੈ, ਬਾੜ੍ਹ ਆਉਂਦੀ ਹੈ, ਉੱਥੇ ਰਾਸ਼ਨ ਪਹੁੰਚਾਉਣਾ, ਹੋਰ ਪਹੁੰਚਾਉਣਾ। ਉਸੇ ਕੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਇਕਾਈ ਪ੍ਰਧਾਨ Balkaran Singh Patti Sadiq ਤੋਂ, ਜਿਨ੍ਹਾਂ ਨੇ ਖੂਨਦਾਨ ਕੈਂਪ ਲਾਉਣ ਦਾ ਵਿਚਾਰ ਕੀਤਾ ਤੇ ਇੱਕ ਲੜੀ ਹੋਰ ਜੋੜੀ। ਤੇ ਇਹਦੇ ਨਾਲ ਨਾਲ ਹੀ ਇਹਨਾਂ ਨੇ ਸਭ ਤੋਂ ਚੰਗਾ ਜਿਹੜਾ ਉਪਰਾਲਾ ਉਹ ਕੀਤਾ ਹੈ ਵੀ ਨਸ਼ੇ ਦੇ ਪ੍ਰਤੀ ਜਾਗਰੂਕ ਕਰਨਾ। ਨਸ਼ਾ ਕਿਉਂ ਵਧਿਆ ਤੇ ਕਿਉਂ ਆਇਆ, ਸਭ ਤੋਂ ਪਹਿਲਾਂ ਤਾਂ ਵਿਸ਼ਾ ਹੈਗਾ ਆ ਵੀ ਕਿਉਂ ਆਇਆ ਸਾਡੇ ਵਿੱਚ। ਮੈਂ ਮੇਰੀ ਉਮਰ ਦੇ ਵਿੱਚ 45-47 ਸਾਲ ਦਾ ਹੋ ਗਿਆ, ਮੈਂ ਚਿੱਟੇ ਦੀ ਸ਼ਕਲ ਨਹੀਂ ਵੇਖੀ ਵੀ ਕੀ ਹੋ ਗਿਆ। ਚਿੱਟਾ ਆਇਆ ਕਿੱਥੋਂ? ਚਿੱਟਾ ਇਹ ਮੈਡੀਕਲ ਕੰਪਨੀਆਂ ਦੀ ਦੇਣ ਹੈ, ਵੱਡੇ ਵੱਡੇ ਧਨਾਢ ਲੋਕਾਂ ਦੀ ਦੇਣ ਹੈ, ਜਿਨ੍ਹਾਂ ਨੇ ਜੀਭ ਥੱਲੇ ਬਣਾਉਂਦੇ ਨਾ ਗੋਲੀਆਂ, ਜੀਭ ਥੱਲੇ ਦੇਣ ਵਾਲੀ। ਇਹ ਵੇਚਣ ਵਾਸਤੇ ਇਹਨਾਂ ਨੇ ਇੱਕ ਸਿਆਸਤ ਹੇਠ ਰਾਜਨੀਤਿਕ ਆਗੂਆਂ ਦੀ ਜੇਬਾਂ ਭਰ ਕੇ ਤੇ ਕੋਰਟ ਦੇ ਮਾਰਫਤ ਠੇਕੇ ਬੰਦ ਕਰਾਏ ਰਵਾਇਤੀ ਨਸ਼ਿਆਂ ਦੇ, ਅਫੀਮ ਦੇ, ਪੋਸਤ ਦੇ। ਪਹਿਲਾਂ ਜਵਾਕ ਹੈ, ਉਹਨਾਂ ਨੂੰ ਤਾਂ ਪਤਾ ਨਹੀਂ ਹੋਣਾ ਹੈ, ਬਜ਼ੁਰਗ ਬੈਠੇ ਇਹਨਾਂ ਨੂੰ ਪਤਾ ਹੋਣਾ ਵੀ ਹਰੇਕ ਬੰਦੇ ਦਾ ਲਾਇਸੈਂਸ ਬਣਿਆ ਸੀਗਾ, ਅਫੀਮ ਦਾ ਸੇਵਨ ਕਰਦਾ ਸੀ, ਪੋਸਤ ਦਾ ਕਰਦਾ ਸੀ, ਉਹਦਾ ਲਾਇਸੈਂਸ ਬਣਿਆ ਸੀ। ਸਰਕਾਰੀ ਹਸਪੀਟਲ ਤੋਂ ਉਹਨਾਂ ਨੂੰ ਸਮਾਨ ਦਿੰਦੇ ਸੀ। ਅਗਲਾ ਉੱਥੋਂ ਜਾਂਦਾ ਸੀ, ਲਿਆਉਂਦਾ ਸੀ, ਆਪਦੇ ਘਰੇ ਕੰਮ ਕਰਦਾ ਸੀ। ਉਸ ਨਾਲੇ ਨਾ ਤਾਂ ਕੋਈ ਵਿਕਦਾ, ਚਾਰ ਚਮਚ ਪੋਸਤ ਲੈ ਕੇ ਆਪਦੇ ਖੇਤ ਤੇ ਕੰਮ ਕਰਦਾ ਸੀ, ਆਪਦੇ ਜਵਾਕ ਪਾਲਦਾ। ਉਹਨਾਂ ਨੂੰ ਬੰਦ ਕਰਕੇ ਹੁਣ ਜਿਹੜਾ ਵੇਖੋ, ਚੀਜ਼ਾਂ ਸਾਰੀਆਂ ਹੀ ਮਾੜੀਆਂ, ਨਸ਼ਾ ਕੋਈ ਪੋਸਤ ਵੀ ਚੰਗਾ ਨਹੀਂ, ਅਫੀਮ ਵੀ ਚੰਗਾ ਨਹੀਂ, ਪਰ ਇੱਕ ਕੈਟੇਗਰੀ ਹੁੰਦੀ ਹੈ। ਇੱਕ ਤਾਂ ਰਾਹ ਹੈ ਕੀਚੜ ਨਾਲੇ ਭਰਿਆ ਹੈ, ਇੱਕ ਰਾਹ ਕੋਲੇ ਸੁੱਕਾ ਪਿਆ ਹੈ, ਇੱਕ ਪੱਕੀ ਸੜਕ ਹੈ। ਸਹੀ ਤਾਂ ਪੱਕੀ ਸੜਕ ਹੈ, ਪਰ ਜੇ ਕੀਚੜ ਵਾਲੇ ਨਾਲੋਂ ਤਾਂ ਕੱਚਾ ਰਾਹ ਹੀ ਠੀਕ ਹੈਗਾ, ਜਿਹਦੇ ਉੱਤੇ ਚੱਲਾਂਗੇ ਤਾਂ ਘੱਟੋ ਘੱਟ ਕੀਚੜ 'ਚ ਤਾਂ ਨਾ ਹੋਵਾਂਗੇ, ਲੀੜੇ ਨਾਲ ਲਿਬੜਨਗੇ, ਗੱਡੀ ਨਾਲ ਲਿਬੜਨਗੇ। ਇਹਦੀ ਕੈਟੇਗਰੀ ਹੈ ਵੀ ਨਸ਼ੇ ਸਾਰੇ ਮਾੜੇ ਹੈ, ਪਰ ਜਿਹੜੇ ਰਵਾਇਤੀ ਨਸ਼ੇ ਆ, ਧਰਤੀ ਦੀ ਗੋਦ ਚੋਂ ਉਗਲਦੇ ਹੈ। ਕਣਕ ਜਿਵੇਂ ਕਣਕ, ਸਰੋਂ, ਨਰਮਾ ਹੁੰਦਾ, ਉਵੇਂ ਹੀ ਹੈ ਅਫੀਮ ਤੇ ਪੋਸਤ ਦੀ ਖੇਤੀ ਹੁੰਦੀ ਹੈ। ਉਹ ਮਾਤਰਾ ਦੇ ਵਿੱਚ ਹਿਸਾਬ 'ਚ ਲਵੇ ਤਾਂ ਚੰਗਾ ਹੈ। ਹੁਣ ਇਹ ਬਾਹਲੇ ਕਿਉਂ ਹੋ ਗਏ ਚਿੱਟੇ ਵਾਲੇ? ਕਿਉਂ ਜਿਹੜਾ ਥੋੜਾ ਮੋਟਾ ਅਫੀਮ ਪੋਸਤ ਦਾ ਸੇਵਨ ਕਰਦਾ ਸੀਗਾ, ਪੁਲਿਸ ਨੇ ਨੱਥ ਕੱਸੀ, ਪੂਰੀ ਟਾਈਟ ਕਰਤਾ ਅੜੰਗਾ। ਹੁਣ ਕੁਛ ਮਿਲਦਾ ਨਹੀਂ, ਜਿਹੜਾ ਇਹਨੂੰ ਲੈਣ ਲੱਗਿਆ ਉਹਨੂੰ ਭਾਈ ਹੱਡ ਸਾਂਧਣ ਵਾਸਤੇ ਕੁਛ ਨਾ ਕੁਛ ਲੈਣਾ ਹੀ ਪਊਗਾ। ਉਹ ਅੱਕ ਖਾਵੇ, ਸੁਆਹ ਖਾਵੇ, ਉਹਨੇ ਆਪ ਦਾ ਗੁਜ਼ਾਰਾ ਕਰਨਾ। ਤਾਂ ਇਹ ਚਿੱਟਾ ਜ਼ਿਆਦਾ ਪ੍ਰਚਲਨ ਤੇ ਆਇਆ। ਹੁਣ ਕੀ ਕਰਦੇ ਆ, ਭੱਜਦੇ ਨੱਸਦਿਆਂ ਨੂੰ ਤਾਂ ਫੜਾ ਕੇ ਜਾਂਦਾ ਹੈ ਤੇ ਉਧਰੋਂ ਟੀਕਾ ਭਰਦੇ ਆ ਤੇ ਸੁੰਨਣ ਦੀ ਕੋਸ਼ਿਸ਼ ਕਰਦੇ ਆ ਤੇ ਫੱਟਾ ਨਿਕਲ ਜਾਂਦਾ ਬੰਦੇ ਦਾ।
23-23 ਸਾਲਾਂ ਦੇ ਜਵਾਕ ਹੈ। ਮਗਰਲੇ ਦਿਨੇ ਢਾਣੀ ਤੇਲੀਪੁਰਾ ਦੇ ਦੋ ਸਕੇ ਭਰਾ ਮਰ ਗਏ। ਫੋਟੋ ਆਈਆਂ ਸੀ, ਟੈਲੀਵਿਜ਼ਨਾਂ ਤੇ ਚੱਲੀ ਹੈ। ਮਰਨ ਨਾਲੋਂ, ਮੌਤ ਨਾਲੋਂ ਬਿਹਤਰ ਹੈਗਾ ਅਫੀਮ ਪੋਸਤ ਦਾ ਨਸ਼ਾ। ਅਸੀਂ ਮੰਗ ਪੱਤਰ ਦਿੱਤੇ ਬੜੇ, ਪਰ ਸਰਕਾਰਾਂ ਐਡੀਆਂ ਨਿਕੰਮੀਆਂ ਹੈ, ਫਿੱਟੇ ਲਾਹਨਤ ਹੈ ਇਹਨਾਂ ਦੇ ਉੱਤੇ। ਇਹ ਅਸੀਂ ਆਖਿਆ ਵੀ ਇੱਕ ਤਹਿਸੀਲ ਦੇ ਵਿੱਚ ਪ੍ਰਯੋਗਿਕ ਤੌਰ ਤੇ ਖੋਲ੍ਹ ਕੇ ਵੇਖ ਲਓ, ਰੋਜ਼ ਦੇ ਹਰੇਕ ਤਹਿਸੀਲ ਮਗਰ 10-20, 10-20 ਮੁੰਡੇ ਮਰਦੇ ਜਵਾਨ। ਪੰਜਾਬ ਦੀ ਜਵਾਨੀ ਖਤਮ ਹੋ ਜੂਗੀ ਗਿਣੇ ਦਿਨਾਂ ਦੇ ਵਿੱਚ। ਆਹ ਸਾਡੀ ਪੀੜ੍ਹੀ ਦੀ ਸਭ ਤੋਂ ਵੱਡੀ ਆਹ ਨਾਕਾਮੀ ਹੋਊਗੀ ਬਈ ਅਸੀਂ ਇਹ ਜਵਾਨ ਮਰਦੇ ਮੁੰਡਿਆਂ ਨੂੰ ਨਹੀਂ ਬਚਾ ਸਕੇ। ਕਿਉਂ? ਸਾਡੇ ਹੱਥ 'ਚ ਕੁਝ ਨਹੀਂ। ਅਸੀਂ ਤਾਂ ਰੌਲਾ ਪਾ ਸਕਦੇ ਹਾਂ, ਕਹਿ ਸਕਦੇ ਹਾਂ, ਪਰ ਮੰਨਣਾ ਤਾਂ ਉਹਨਾਂ ਨੇ। ਉਹ ਮੰਨਦੇ ਨਹੀਂ। ਕਿਉਂ? ਮੈਡੀਕਲ ਮਾਫੀਆ ਬਹੁਤ ਤਕੜੇ ਧਨਾਢ ਲੋਕ ਹੈ। ਆਪਾਂ ਤਾਂ ਉਹ ਰਕਮ ਬਾਰੇ ਸੋਚ ਨਹੀਂ ਸਕਦੇ ਜਿੰਨੀ ਜਿੰਨੀ ਰਕਮ ਉਹ ਇਹਨਾਂ ਨੂੰ ਦਿੰਦੇ ਹੈ। ਤੇ ਲੈ ਲੈ ਕੇ ਆਪਦੇ ਘਰ ਭਰੀ ਆਉਂਦੇ ਹੈ ਤੇ ਪੰਜਾਬ ਨੂੰ ਮਾਰਨ ਤੇ ਤੁਲੇ ਹੈ। ਸਭ ਤੋਂ ਸੁਹਾਵਣੀ ਤੇ ਸੌਖੀ ਤੇ ਰਈਸ ਸਟੇਟ ਆਪਣੀ ਪੰਜਾਬ ਹੈ। ਇਹਦੇ ਤੋਂ ਚੰਗਾ ਵਤਨ ਮੈਂ ਕਿਤੇ ਨਹੀਂ ਦੇਖਿਆ। ਸਾਰੀ ਜਗ੍ਹਾ ਹੰਢੇ ਵਰਤੇ ਆਂ, ਫਿਰਦੇ ਆਂ, ਨਾ ਇੱਥੋਂ ਵਰਗਾ ਖਾਣ ਪਾਣ, ਨਾ ਇੱਥੋਂ ਵਰਗਾ ਪਹਿਰਾਵਾ, ਨਾ ਇੱਥੋਂ ਵਰਗੀ ਬੋਲੀ, ਨਾ ਇੱਥੋਂ ਵਰਗਾ ਪ੍ਰੇਮ, ਨਾ ਪਿਆਰ, ਕਿਤੇ ਹੋਰ ਤੁਸੀਂ ਨਹੀਂ ਵੀ ਦੇਖ ਸਕਦੇ। ਜਿੰਨਾ ਪੰਜਾਬ 'ਚ ਵੀ ਆਪਣਾ ਏਰੀਆ ਹੈ ਜਿਹੜਾ, ਉਹਦੇ ਤਾਂ ਮੈਂ ਵਾਰੇ ਜਾਵਾਂ, ਆਨੰਦ ਆ ਜਾਂਦੇ। ਪਰ ਇਹਨਾਂ ਦੀ ਬੁਰੇ ਕਿਹਨੇ ਕੀਤੀ ਹੈ? ਸਰਕਾਰਾਂ ਨੇ। ਆਪ ਦਾ ਘਰ ਭਰਨ ਵਾਸਤੇ ਲੋਕਾਂ ਦੇ ਪੁੱਤ ਮਰਾਉਂਦੇ ਜਵਾਨ। ਹੁਣ 23-23 ਸਾਲ ਦੇ ਜਵਾਨ ਮੁੰਡੇ ਮਰਨੇ, ਹਾਸਾ ਖੇਲ ਆ? ਉਹਨਾਂ ਮਾਵਾਂ ਨੂੰ ਪੁੱਛੋ, ਜਿੱਥੇ ਜਾ ਕੇ ਪੁੱਛੋਗੇ, ਉਹ ਕਹਿਣਗੇ ਵੀ ਇਹਨਾਂ ਦਾ ਉਪਰਾਲਾ ਕਰੋ। ਅਫੀਮ ਤੇ ਪੋਸਤ ਹਰੇਕ ਦੇਸ਼ ਨੇ ਸਖਤੀ ਕਰਕੇ ਵੇਖ ਲਈ, ਅਮਰੀਕਾ ਤੋਂ ਚੰਗਾ ਕਾਨੂੰਨ ਹੈ, ਅਮਰੀਕਾ ਤੋਂ ਸਖਤੀ ਆਪਾਂ ਨਹੀਂ ਕਰ ਸਕਦੇ, ਉਹਨਾਂ ਕੋਲੇ ਐਡਾ, ਕੈਨੇਡਾ ਤੋਂ ਆਪਾਂ ਨਹੀਂ ਕਰ ਸਕਦੇ, ਹੋਰ ਦੇਸ਼ਾਂ ਤੋਂ ਆਪਣਾ ਜੇ ਸੁਰੱਖਿਆ ਵਾਲਾ ਢਾਂਚਾ ਵੇਖ ਕੇ ਓਨੀ ਸਖਤੀ ਆਪਣੇ ਤੋਂ ਨਹੀਂ ਹੋ ਸਕਦੀ। ਉੱਥੇ ਉਹਨਾਂ ਨੇ ਲਾਗੂ ਕਰਤਾ, ਜਿਵੇਂ ਜਿਹੜਾ ਬਈ 20-50 ਬੂਟੇ ਇਹ ਚੀਜ਼ ਦੇ ਲਾ ਸਕਦੇ ਆ। ਕੈਨੇਡਾ, ਆਸਟ੍ਰੇਲੀਆ 'ਚ ਭਾਂਗ ਦਾ ਬੜਾ ਪ੍ਰਚਲਨ ਹੈ। ਜਿਹੜੀ ਆਮ ਆਪਣੇ ਇੱਥੇ ਹੁੰਦੀ ਹੈ ਭਾਂਗ, ਫਾਲੇ ਬੂਟਿਆਂ ਤੇ ਖੜੀ ਹੈ, ਉੱਥੇ ਇਹਦੇ ਸੇਵਨ ਬਹੁਤ ਕਰਦੇ ਲੋਕ। ਉਹਨਾਂ ਨੇ ਸਖਤੀ ਕੀਤੀ, ਨਹੀਂ ਰੁਕਿਆ, ਉਹਨਾਂ ਨੇ ਖੁੱਲ੍ਹੀ ਕਰਤੀ। ਉਹ ਕਹਿੰਦੇ ਜਿਹੜਾ ਸੇਵਨ ਕਰਦਾ ਉਹ ਆਪਦੇ ਘਰੇ 20-50 ਬੂਟੇ ਲਾਓ। ਖਹਿੜਾ ਛੁੱਟ ਗਿਆ, ਅੱਜ ਕੋਈ ਵੀ ਉਹਨਾਂ ਦੇ ਭਾਂਗ ਦਾ ਵਪਾਰ ਨਹੀਂ ਕਰਦਾ, ਬਲੈਕ ਨਹੀਂ ਕਰਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਜਦੋਂ ਅਕਾਲੀਆਂ ਦੀ ਸਰਕਾਰ ਸੀ, ਉਹਨਾਂ ਨੇ ਕਿਹਾ ਸੀ ਵੀ ਕਿਲੋ ਪੋਸਤ ਰਾਜਸਥਾਨ ਤੋਂ ਪੰਜਾਬ ਦਾ ਲੈ ਆਓ, ਕੋਈ ਨਹੀਂ ਫੜਦਾ ਸੀ।
ਸਰੇਆਮ ਲੈ ਕੇ ਆਉਂਦੇ ਸੀ, ਖਾਂਦੇ ਸੀ, ਆਪਦੇ ਘਰੇ ਕੰਮ ਕਰਦੇ ਸੀ। ਯਾਰ, ਕਿਸੇ ਦਾ ਢਿੱਡ ਦੁਖਦਾ ਹੈ? ਆਹ ਦੱਸੋ ਬਈ, ਮਰਦਾ ਨਹੀਂ ਬੰਦਾ, ਆਪਦੇ ਜਵਾਕ ਜੱਲਿਆਂ ਤੇ ਬੈਠਾ ਹੈਗਾ, ਕੰਮ ਕਰਦਾ ਹੈਗਾ, ਸ਼ਾਮ ਨੂੰ ਘਰੇ ਆਉਂਦਾ, 20, 30, 50 ਦੇ ਖਰਚੇ ਨਾਲ ਉਹਦੇ ਜਵਾਕ ਵੀ ਪਲੀ ਜਾਂਦੇ, ਆਪ ਦਾ ਸਰੀਰ ਸੈੱਟ ਹੈਗਾ ਤੇ ਪਰਿਵਾਰ ਸਹੀ ਚੱਲੀ ਜਾਂਦਾ ਹੈ। ਹੁਣ ਇਹਨਾਂ ਨੇ ਉਹਨਾਂ ਨੂੰ ਲਾਤਾ ਚਿੱਟੇ ਗੋਲੀਆਂ ਤੇ। ਹੁਣ 9-9, 10-10 ਪ੍ਰੇਗਾ ਕੈਪਸੂਲ ਖਾ ਜਾਂਦਾ ਇੱਕ ਇੱਕ ਬੰਦਾ, ਪਾਊਡਰ ਦਾ ਕੱਢ ਕੇ ਨਾ ਵਿੱਚੋਂ ਫਾਕੀ ਮਾਰਦਾ, ਬੈਠਾ ਬੈਠਾ ਦੜਾਕ ਵੱਜਦਾ, ਪਤਾ ਹੀ ਨਹੀਂ ਲੱਗਿਆ ਵੀ ਕਦੋਂ ਗਿਆ, ਕਦੋਂ ਨਹੀਂ ਗਿਆ। ਦਿਨਾਂ ਦੇ ਵਿੱਚ ਅਬੋਹਰ ਦੇ ਵਿੱਚ ਰੋਜ਼ ਆਉਂਦੀ ਹੈ। ਹੁਣ ਸਰਕਾਰ ਨੇ ਕੀ ਪਾਲਿਸੀ ਬਣਾਈ ਹੈ ਵੀ ਇਹ ਜਿਹੜੇ ਮਰਦੇ ਆ, ਇਹਨਾਂ ਦਾ ਆਂਕੜਾ ਹੀ ਨਾ ਦਿਓ। ਆਂਕੜਾ ਕਿਹਨੂੰ ਨਾ ਦਿਓਗੇ ਤੁਸੀਂ? ਸਾਡੇ ਤਾਂ ਸਾਹਮਣੇ ਮਰਦੇ, ਸਾਨੂੰ ਪਤਾ ਹੈਗਾ, ਕਿਹਦੇ ਤੋਂ ਲੁਕਾਓਗੇ ਇਹ ਚੀਜ਼ਾਂ? ਇਹ ਸਭ ਤੋਂ ਵੱਡਾ ਦੁਰਭਾਗਿਆ ਹੋਊਗਾ। ਮੈਂ ਆਖਦਾ ਬਈ ਇਸ ਵਿਸ਼ੇ ਦੇ ਉੱਤੇ ਜੇ ਇਕੱਠੇ ਹੋ ਕੇ ਆਪਾਂ ਨੂੰ ਇੱਕ ਵੱਡਾ ਸੰਘਰਸ਼ ਉਲੀਕਣਾ ਪਵੇ ਤਾਂ ਮੇਰੇ ਭਰਾ ਬਣ ਕੇ ਸਾਥ ਦਿਓ, ਪਿੱਛੇ ਨਾ ਹਟਿਓ। ਤੇ ਇਹ ਚੀਜ਼ਾਂ ਲਾਗੂ ਹੋਣੀ ਚਾਹੀਦੀਆਂ, ਜਿਹਦੇ ਨਾਲ ਸਾਡਾ ਜਵਾਨ ਬਚੇ, ਪੰਜਾਬ ਬਚੇ, ਕਿਸਾਨ ਬਚੇ। ਤੇ ਜੇ ਆਪਾਂ ਸ਼ਰਮੋ ਸ਼ਰਮੀ ਰਹੇ ਤੇ ਸ਼ਰਮੋ ਸ਼ਰਮੀ ਵੀਰ ਮੇਰਿਓ, 20 ਸਾਲਾਂ ਬਾਅਦ ਜਵਾਨ ਮੁੰਡਾ ਪੰਜਾਬ 'ਚ ਨਹੀਂ ਦਿਸਣਾ। ਤੁਸੀਂ ਮੇਰੇ ਨਾਲ ਸ਼ਰਤ ਲਾ ਸਕਦੇ ਹੋ, ਅੱਜ 20 ਸਾਲ ਬਾਅਦ ਕੋਈ 23-24 ਸਾਲ ਦਾ ਮੁੰਡਾ ਦੱਸ ਦਿਓ ਮੈਨੂੰ। ਕਿਉਂ? ਕਿਉਂਕਿ ਨਸ਼ਾ ਜ਼ਰੂਰੀ ਨਹੀਂ ਹੈ ਵੀ ਜਿਹੜਾ ਨਸ਼ਾ ਲੈਂਦਾ ਉਹ ਵੇਚਦਾ, ਉਹ ਨਹੀਂ ਵੇਚਦਾ, ਉਹਨੇ ਤਾਂ ਲੈਣਾ ਹੈ, ਆਪ ਦਾ ਕੰਮ ਕਰਨਾ ਹੈ। ਜਿਹੜਾ ਵੇਚਦਾ ਉਹ ਕਦੇ ਨਸ਼ਾ ਨਹੀਂ ਲੈਂਦਾ, ਉਹ ਆਪ ਦੀ ਦੁਕਾਨਦਾਰੀ ਚਲਾਉਂਦਾ। ਉਹ ਜੇ ਘਾਗ ਬੰਦਿਆਂ ਨੂੰ ਕੋਈ ਨਹੀਂ
ਮੁੱਖ ਮੰਤਰੀ ਪੰਜਾਬ ਸਾਹਿਬ ਨੇ ਜਿਹੜੀ ਮੁਹਿੰਮ ਉਲੀਕੀ ਹੈ ਯੁੱਧ ਨਸ਼ਿਆਂ ਵਿਰੁੱਧ, ਗੱਲ ਇਹ ਹੈ ਵੀ ਉਹ ਇੱਕ ਨਾਰਾ ਹੈ ਤੇ ਜੇ ਉਹਨੂੰ ਆਪਾਂ ਸਾਰੇ ਜਣੇ ਖੁਦ ਮਿਲ ਕੇ ਅੱਗੇ ਲੈ ਕੇ ਜਾਵਾਂਗੇ ਤਾਂ ਹੀ ਇਹ ਗੱਲ ਸਿਰੇ ਲੱਗ ਸਕਦੀ ਹੈ। ਠੀਕ ਹੈ ਜੀ। ਆਪਣੇ ਆਸ ਪੜੋਸ ਜੇ ਕੋਈ ਇਸ ਬਿਮਾਰੀ ਦੀ ਲਤ ਲੱਗੀ ਹੈ ਤਾਂ ਉਸ ਨੂੰ ਆਪਾਂ ਉਹਨੂੰ ਇਹ ਨਹੀਂ ਕਹਿਣਾ ਵੀ ਹਾਂਜੀ ਇਹ ਇੱਕ ਨਸ਼ੇੜੀ ਹੈ, ਐਵੇਂ ਹੈ। ਉਹਨੂੰ ਆਪਾਂ ਜਾਗਰੂਕ ਕਰੋ, ਸਾਨੂੰ ਦੱਸੋ, ਕੋਈ ਸਮਾਜ ਸੇਵੀ ਸੰਸਥਾ ਹੈ ਉਹਨੂੰ ਦੱਸੋ। ਆਪਣੇ ਸਿਵਲ ਹਸਪਤਾਲ ਅਬੋਹਰ ਆਪਣੇ ਜਿਹੜੇ ਨਸ਼ਾ ਛੁਡਾਊ ਕੇਂਦਰ ਹੈ, ਉੱਥੇ ਆਪਾਂ ਕੋਈ ਵੀ ਪ੍ਰਾਈਵੇਟ ਬੰਦਾ ਲਿਜਾ ਕੇ ਉਹਨੂੰ ਉੱਥੇ ਜਾ ਸਕਦੇ ਹਾਂ, ਆਪਾਂ ਸਲਿੱਪ ਕੱਟ ਕੇ ਉਹਨੂੰ ਬਕਾਇਦਾ ਨਸ਼ੇ ਮਤਲਬ ਛੁਡਾਇਆ ਜਾਵੇ। ਫਿਰ ਵੀ ਤੁਹਾਨੂੰ ਕੋਈ ਜੇ ਸਾਡੇ ਤੱਕ ਕੋਈ ਕਿਸੇ ਨੇ ਗੁਪਤ ਸੂਚਨਾ ਦੇਣੀ ਹੈ ਤਾਂ ਸਾਡੇ ਕੋਲ ਆ ਸਕਦਾ ਹੈ। ਸਾਡੇ SHO ਸਾਹਿਬ ਹੈ, DSP ਸਾਹਿਬ ਹੈ, SSP ਸਾਹਿਬ ਹੈ, ਤੁਸੀਂ ਉੱਥੇ ਆ ਕੇ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ।
ਮੈਂ ਬੇਨਤੀ ਕਰੂੰਗਾ ਜੀ ਚੌਧਰੀ ਮਨੋਜ ਕੁਮਾਰ ਜੀ ਗੋਦਾਰਾ ਜੀ ਨੂੰ ਕਿ ਉਹ ਪੰਜਾਬ ਪੁਲਿਸ ਨੂੰ ਸਨਮਾਨਿਤ ਕਰਨ।
आओ प्रजापति जी, लो जी, गुरमैल सिंह जी। ये बड़ा पधारिया, बड़ो जी
ਆ ਵੱਖ-ਵੱਖ ਸਥਾਨਾਂ ਤੇ, ਧਾਰਮਿਕ ਗੁਰਦੁਆਰਿਆਂ ਤੇ, ਮੰਦਰਾਂ ਤੇ ਦਾਨ ਕਰਦੇ ਆ। ਪਰ ਸਭ ਤੋਂ ਵੱਡਾ ਮੰਦਰ ਦੇਖੀਏ ਸਕੂਲ ਹੁੰਦਾ ਜੀ। ਪਰ ਸਾਡੇ ਪਿੰਡ 'ਚ ਦੇਖੀਏ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ, ਸਾਡੇ ਪਿੰਡ 'ਚ ਤਾਂ ਪੱਖੇ ਦੀ ਦਿੱਕਤ ਸੀਗੀ। ਮੈਂ ਰੌਲਾ ਰੂਲਾ ਪਾ ਕੇ ਪੰਚਾਇਤ ਸੈਕਟਰੀ ਪਿਛਲੀ ਵਾਰ ਛੇ ਪੱਖੇ ਲਵਾਏ ਸੀ ਸ਼ੈੱਡ 'ਚ, ਸਾਡੇ ਪੱਖੇ ਨਹੀਂ ਹੁੰਦੇ ਸੀਗੇ। ਤੇ ਸਾਡੇ ਪਿੰਡ 'ਚ ਇੱਕ ਜਿਹੜੇ ਹੈਗੇ ਆ ਚੰਗੀ ਸੋਚ ਰੱਖਣ ਵਾਲੇ, ਜਿਨ੍ਹਾਂ ਨੇ ਏਸੀ ਦਾਨ ਕੀਤਾ, ਮੈਂ ਚਾਹੂੰਗਾ ਚੌਧਰੀ ਮਨੋਜ ਕੁਮਾਰ ਗੋਦਾਰਾ ਜੀ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਸਨਮਾਨਿਤ ਕਰਨ। ਇਹੋ ਜਿਹੇ ਸਮਾਜ ਸੇਵੀ ਜਿਹੜੇ ਸਮਾਜ ਨੂੰ ਅੱਗੇ ਲੈ ਕੇ ਜਾ ਸਕਦੇ ਆ, ਗਰੀਬਾਂ ਦੇ ਬੱਚੇ ਪੜ੍ਹਦੇ ਜਿੱਥੇ, ਉਹ ਵੀ ਏਸੀ ਥੱਲੇ ਬੈਠਣਗੇ, ਚੰਗੀ ਸਿੱਖਿਆ ਪਊਗੀ, ਜਿਹੜੇ ਪੜ੍ਹਾਉਣ ਆਉਣਗੇ ਉਹ ਵੀ ਚੰਗਾ ਸੋਚਣਗੇ, ਚੰਗਾ ਪੜ੍ਹਾਉਣਗੇ। ਤੇ ਮੈਂ ਇਹੋ ਜਿਹੇ ਜਿਹੜੇ ਸਮਾਜ ਸੇਵਾ ਦੇ ਕਰਦੇ ਕਾਰਜ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਉਹ ਸਨਮਾਨਿਤ।
आओ माई तक। तो एक वो बात का तो मेडल का तो।
ਮੈਡਲ ਉਧਰ ਨਹੀਂ।
ਉਧਰ ਪਏ ਕੰਮ।
देख कर देते हैं ना, कोई बात नहीं।
ਸਾਰਾ ਜਿਹੜਾ ਪ੍ਰੋਗਰਾਮ ਉਲੀਕਿਆ ਹੈ, ਸਾਡੇ ਬਲਕਰਨ ਸਿੰਘ ਜੀ ਸਾਥੀ ਨੇ, ਸਾਡੇ ਪਿੰਡ ਦੇ ਨੇ, ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਉਪਰਾਲਾ ਕਰਨਾ ਬਹੁਤ ਔਖਾ ਹੈ, ਅੱਗੇ ਲੱਗਣਾ ਬਹੁਤ ਔਖਾ ਹੈ। ਲੱਤਾਂ ਖਿੱਚਣ ਵਾਲੇ ਬਾਹਲੇ ਹੁੰਦੇ ਆ, ਨਾ ਸਾਥ ਦੇਣ ਵਾਲੇ ਥੋੜ੍ਹੇ, ਸਾਥ ਦੇਣ ਵਾਲੇ ਦੇਖੀਏ ਨੇ ਕਿੰਨੇ ਕੁ ਜਣੇ ਆ। ਤੇ ਇਹ ਬਹੁਤ ਵਧਾਈ ਦਾ ਪਾਤਰ ਹੈ, ਇਹਦਾ ਹੌਸਲਾ ਅਫਜ਼ਾਈ ਕਰਿਆ ਕਰੋ ਇਸ ਬੱਚੇ ਦੀ। ਤੇ ਇਹਨਾਂ ਨੂੰ ਅਸੀਂ ਸਨਮਾਨਿਤ ਕਰਾਂਗੇ। ਚੌਧਰੀ ਸਾਹਿਬ ਜੀ ਆਓ,
ਲੜਨ ਵਾਲਾ ਚਾਰ ਹੀ ਹੋਵੇ। ਦੇਖੋ, ਗੁਰੂ ਗੋਬਿੰਦ ਸਿੰਘ ਜੀ ਨੇ ਸੋਚਾ ਵੀ ਥੋੜਾ ਬੰਦਾ 1.25 ਲੱਖ ਉੱਠੇ, ਇੱਕ ਇੱਕ ਹੀ ਲੜਾ ਦਿਓ, ਬਾਂਹ ਪਰ ਮੈਂ ਲੜਨਾ ਚਾਰ ਚਾਰ ਹੀ ਦਮ ਹੈ, ਮਾਂ ਕੋਈ ਸਾਰਾ।